मैं आपका आभारी हूँ।
ਧੰਨਵਾਦ ਜੀ।
Sir, mic. Thank you, sir.
Please go ahead.
Speaker Sahib, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਸੰਵਿਧਾਨ ਦੇ 75ਵੇਂ ਸਾਲ ਦੇ ਇਸ ਵਿਸ਼ੇਸ਼ ਚਰਚਾ 'ਚ ਤੁਸੀਂ ਮੈਨੂੰ ਅੱਜ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਹੈ।
Shri Malvinder Singh.
ਸਰ, ਇਸ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਸ਼ਰਧਾ ਸਹਿਤ ਨਮਨ ਕਰਦਾ ਹਾਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ, ਸ਼ਹੀਦ ਆਜਮ ਭਗਤ ਸਿੰਘ ਨੂੰ। ਬਾਬਾ ਸਾਹਿਬ ਦੀ ਬਦੌਲਤ ਅੱਜ ਜਿਹੜਾ ਸੰਵਿਧਾਨ, ਜਿਹੜਾ ਸਾਡੇ ਹੱਕਾਂ ਨੂੰ ਪ੍ਰੋਟੈਕਟ ਕਰਦਾ ਹੈ, ਸਾਡੀ ਧਾਰਮਿਕ ਆਜ਼ਾਦੀ ਨੂੰ, ਸਾਡੀ ਆਜ਼ਾਦੀ ਨੂੰ ਪ੍ਰੋਟੈਕਟ ਕਰਦਾ ਹੈ, ਉਹਨਾਂ ਨੂੰ ਮੈਂ ਸ਼ਰਧਾ ਸਹਿਤ ਨਮਨ ਕਰਦਾ। ਸਭਾਪਤੀ ਜੀ, ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ ਦੇ ਪਹਿਲੇ ਲੀਡਰ ਹੈ ਜਿਨ੍ਹਾਂ ਨੇ ਇਨਸ਼ੋਰ ਕੀਤਾ ਕਿ ਜਿਹੜੇ ਸਰਕਾਰੀ ਦਫ਼ਤਰ ਹੈ, ਉੱਥੇ ਫੋਟੋ ਜਿਹੜੀ ਲੱਗਣੀ ਹੈ, ਉਹ ਬਾਬਾ ਸਾਹਿਬ ਅੰਬੇਡਕਰ ਦੀ ਤੇ ਸ਼ਹੀਦ ਆਜਮ ਭਗਤ ਸਿੰਘ ਦੀ ਲੱਗਣੀ ਚਾਹੀਦੀ ਆ। ਔਰ ਅੱਜ Punjab ਚਾਹੇ ਭਗਵੰਤ ਸਿੰਘ ਮਾਨ ਦੀ ਸਰਕਾਰ ਹੋਵੇ, ਚਾਹੇ ਦਿੱਲੀ 'ਚ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਹੋਵੇ, ਇਸ ਸੰਵਿਧਾਨ ਨੂੰ ਦੇਣ ਵਾਲੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਜਿਹੜੀ ਆ, ਹਰੇਕ ਆਫਿਸ ਜਿਹੜੀ ਆ, ਉਹ ਇਨਸ਼ੋਰ ਕੀਤੀ ਆ ਆਮ ਆਦਮੀ ਪਾਰਟੀ ਨੇ। ਸਭਾਪਤੀ ਜੀ, ਅੱਜ ਮਾਣਯੋਗ ਡਿਫੈਂਸ ਮਿਨਿਸਟਰ ਸਾਹਿਬ ਸਵੇਰੇ ਬੋਲ ਰਹੇ ਸੀ, ਉਹਨਾਂ ਨੇ ਬਹੁਤ ਸਾਰੇ ਲੋਕਾਂ ਦਾ ਗੁਣਗਾਨ ਕੀਤਾ। ਅੱਜ 75 ਸਾਲ ਬਾਅਦ ਗੁਣਗਾਨ ਹੋਣਾ ਚਾਹੀਦਾ ਸੀ ਕਰਤਾਰ ਸਿੰਘ ਸਰਾਭੇ ਦਾ, ਸ਼ਹੀਦ ਆਜਮ ਭਗਤ ਸਿੰਘ ਦਾ, ਚੰਦਰ ਸ਼ੇਖਰ ਜੀ ਦਾ, ਬਾਬਾ ਸਾਹਿਬ ਅੰਬੇਡਕਰ ਦਾ, ਲੇਕਿਨ ਉਹਨਾਂ ਨੇ ਉਹਦਾ ਜ਼ਿਕਰ ਨਹੀਂ ਕੀਤਾ। ਨਾ ਸ਼ਹੀਦ ਆਜਮ ਦਾ ਜ਼ਿਕਰ ਕੀਤਾ, ਨਾ ਕਰਤਾਰ ਸਿੰਘ ਸਰਾਭਾ ਦਾ ਜ਼ਿਕਰ ਕੀਤਾ। ਜੇ ਅੱਜ ਸੰਵਿਧਾਨ ਦੇ 75ਵੇਂ ਸਾਲ ਜ਼ਿਕਰ ਕੀਤਾ ਤੇ ਉਹਨਾਂ ਲੋਕਾਂ ਦਾ ਕੀਤਾ ਜਿਹੜਾ ਅੰਗਰੇਜ਼ਾਂ ਤੋਂ ਮਾਫੀਆਂ ਮੰਗਦੇ ਰਹੇ ਸੀ। ਇਹ ਬੜੇ ਅਫਸੋਸ ਦੀ ਗੱਲ ਹੈ ਸਪੀਕਰ ਸਾਹਿਬ। ਸਪੀਕਰ ਸਾਹਿਬ, ਸਾਡਾ ਕਨਸਟੀਟਿਊਸ਼ਨ ਪ੍ਰੋਟੈਕਟ ਕਰਦਾ ਹੈ ਸਾਡੇ ਸੋਸ਼ਲਿਸਟ ਸਟੇਟ ਨੂੰ, ਲੇਕਿਨ ਹੋ ਉਲਟਾ ਰਿਹਾ ਹੈ। ਅੱਜ ਕਾਰਪੋਰੇਟ ਘਰਾਣਿਆਂ ਦੇ ਤੇ 13 ਲੱਖ ਕਰੋੜ ਤੋਂ ਵੱਧ ਦੇ ਕਰਜ਼ੇ ਜਿਹੜੇ ਆ, ਉਹ ਮਾਫ ਕੀਤੇ ਜਾ ਰਹੇ ਆ ਤੇ ਕਿਸਾਨ ਜਿਹੜਾ ਅੰਨਦਾਤਾ ਹੈ, ਉਹ ਸੜਕਾਂ ਤੇ ਸੰਘਰਸ਼ ਕਰ ਰਿਹਾ। ਸਪੀਕਰ ਸਾਹਿਬ, ਲਗਾਤਾਰ ਇੱਕ ਸਾਲ ਤੋਂ ਸੜਕਾਂ ਤੇ ਸੰਘਰਸ਼ ਕਰ ਰਿਹਾ, ਕਿਸਾਨ ਦੀ ਕੋਈ ਪੁੱਛ ਨਹੀਂ ਹੋ ਰਹੀ। ਸਾਡਾ ਸੰਵਿਧਾਨ ਪ੍ਰੋਟੈਕਟ ਕਰਦਾ ਹੈ ਸੈਕੂਲਰ ਜਿਹੜਾ ਨੇਚਰ ਹੈ ਸਾਡੇ ਮੁਲਕ ਦਾ, ਲੇਕਿਨ ਹੋ ਉਲਟਾ ਰਿਹਾ ਹੈ ਸਰ, ਬਿਲਕੁਲ ਵਿਪਰੀਤ ਹੋ ਰਿਹਾ ਹੈ। ਅੱਜ ਜਦੋਂ ਮਾਣਯੋਗ Supreme Court Punjab and Haryana High Court ਦੇ ਦੋ ਸੀਨੀਅਰ ਵਕੀਲਾਂ ਨੂੰ ਜੱਜਾਂ ਵਾਸਤੇ ਰਿਕਮੈਂਡ ਕਰਦਾ ਹੈ ਤੇ ਦੇਸ਼ ਦੀ ਸਰਕਾਰ ਉਹਨਾਂ ਨੂੰ ਰਿਜੈਕਟ ਕਰ ਦਿੰਦੀ ਹੈ, ਕਿਉਂਕਿ ਉਹਨਾਂ ਦੇ ਸਿਰ ਤੇ ਪੱਗ ਬੱਝੀ ਆ। ਇਹ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਧਰਮ ਦੇ ਆਧਾਰ ਤੇ। ਇਹ ਸੈਕੂਲਰ ਜਿਹੜਾ ਪਹਿਰਾ ਆ ਕਨਸਟੀਟਿਊਸ਼ਨ ਦਾ, ਉੱਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਜੇ ਗੱਲ ਕਰੀਏ ਸਰ ਡੈਮੋਕ੍ਰੈਟਿਕ ਸਟਰਕਚਰ ਦੀ, ਅੱਜ ਹਾਲਾਤ ਕੀ ਹੈ ਸਰ?
ਅੱਜ ਲਗਾਤਾਰ ਸਟੇਟਾਂ ਨਾਲ ਵਿਤਕਰਾ ਕੀਤਾ ਜਾ ਰਿਹਾ। ਫੈਡਰਲ ਸਟਰਕਚਰ ਨੂੰ, ਜਿਹੜਾ ਸਾਡੇ ਸੰਵਿਧਾਨ ਦੀ ਆਤਮਾ ਹੈ ਸਰ, ਫੈਡਰਲ ਸਟਰਕਚਰ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ ਸਰ। ਚੁਣੀਆਂ ਹੋਈਆਂ ਸਰਕਾਰਾਂ ਨੂੰ ਉਹਨਾਂ ਦੀਆਂ ਤਾਕਤਾਂ ਜਿਹੜੀਆਂ ਘਟਾਈਆਂ ਜਾ ਰਹੀਆਂ। ਦਿੱਲੀ 'ਚ ਦੇਖਿਆ, ਲੋਕਾਂ ਨੇ ਅਰਵਿੰਦ ਕੇਜਰੀਵਾਲ ਨੂੰ ਵੱਡਾ, ਬਹੁਤ ਵੱਡਾ ਮੈਂਡੇਟ ਦਿੱਤਾ, ਲੇਕਿਨ ਭਾਰਤ ਸਰਕਾਰ ਨੇ ਕਈ ਅਮੈਂਡਮੈਂਟਸ ਕਨਸਟੀਟਿਊਸ਼ਨ 'ਚ ਕਰਕੇ ਚੁਣੀ ਹੋਈ ਸਰਕਾਰ ਦੀ ਤਾਕਤ ਜਿਹੜੀ ਹੈ ਉਹ ਘਟਾਤੀ। ਇਹ ਬਹੁਤ ਅਨਡੈਮੋਕ੍ਰੈਟਿਕ ਹੈ। ਅੱਜ ਸਾਨੂੰ ਲੋੜ ਹੈ ਸਰ, ਅੱਜ ਸਾਨੂੰ ਲੋੜ ਹੈ ਸੰਵਿਧਾਨ ਤੇ ਠੋਕ ਵਜਾ ਕੇ ਪਹਿਰਾ ਦੇਣ ਦੀ, ਸਾਡੇ ਦੇਸ਼ ਦੇ ਸੈਕੂਲਰ ਕਲਚਰ ਨੂੰ ਮਜ਼ਬੂਤ ਕਰਨ ਦੀ। ਲੇਕਿਨ ਅੱਜ ਲੋਕਾਂ ਦੇ ਪਹਿਰਾਵੇ ਨੂੰ ਦੇਖ ਕੇ, ਲੋਕਾਂ ਦੀ ਵੇਸ਼ਭੂਸ਼ਾ ਨੂੰ ਦੇਖ ਕੇ, ਲੋਕਾਂ ਦੀ ਪੱਗ ਨੂੰ ਦੇਖ ਕੇ ਲਗਾਤਾਰ ਡਿਸਕ੍ਰਿਮੀਨੇਸ਼ਨ ਜਿਹੜੀ ਇਸ ਦੇਸ਼ 'ਚ ਵੱਧ ਰਹੀ ਹੈ। ਆਪਾਂ ਦੇਖਿਆ ਮਣੀਪੁਰ 'ਚ ਕੀ ਹੋ ਰਿਹਾ ਹੈ, ਆਪਾਂ ਦੇਖ ਰਹੇ ਹਾਂ ਸੰਭਲ ਤੇ ਰੋਜ਼ ਰੌਲਾ ਪੈ ਰਿਹਾ। ਪਿੱਛੇ ਜੇ ਸਰ ਯੂਪੀ 'ਚ ਇੱਕ IPS ਅਫਸਰ ਨੂੰ BJP ਦੇ ਲੀਡਰਾਂ ਨੇ ਇਸ ਹੱਦ ਤੱਕ ਮਾੜਾ ਚੰਗਾ ਬੋਲਿਆ ਕਿਉਂਕਿ ਉਹਦੇ ਸਿਰ ਤੇ ਪੱਗ ਬੱਝੀ ਸੀ ਤੇ ਉਹਨੂੰ ਖਾਲਿਸਤਾਨ ਤੇ ਐਂਟੀ ਨੈਸ਼ਨਲ ਕਹਿ ਦਿੱਤਾ ਜਾਂਦਾ ਹੈ। ਸਰ, ਜਿਹੜੇ ਕਿਸਾਨ ਹੈ, ਜਿਹੜੇ ਫਾਰਮਰ ਹੈ, ਸਾਡੇ ਅੰਨਦਾਤਾ, ਉਹਨਾਂ ਨੂੰ ਸਿਰਫ ਜੇ ਆਪਣਾ ਪੀਸਫੁਲ ਐਜੀਟੇਸ਼ਨ ਕਰ ਰਹੇ ਆ, ਜੇ ਡੈਮੋਕ੍ਰੈਟਿਕ ਜਿਹੜੇ ਉਹਨਾਂ ਦੇ ਹੱਕ ਹੈ ਉਹਨਾਂ ਨੂੰ ਅਵੇਲ ਕਰਕੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ, ਤੇ ਉਹਨਾਂ ਨੂੰ ਐਂਟੀ ਨੈਸ਼ਨਲ ਕਿਹਾ ਜਾਂਦਾ। ਸਰ, ਇਹ ਸੰਵਿਧਾਨ ਦੀ ਜਿਹੜੀ ਸਪਿਰਿਟ ਹੈ ਉਹਦੇ ਖਿਲਾਫ ਹੈ। ਅੱਜ ਲੋੜ ਹੈ ਸਾਡੇ ਦੇਸ਼ ਦੀ ਸਰਕਾਰ ਨੂੰ ਸੰਵਿਧਾਨ ਤੇ ਪਹਿਰਾ ਦੇਣ ਦੀ। ਸਾਨੂੰ ਲੋੜ ਹੈ ਸਾਡੇ ਮੁਲਕ ਦੇ ਭਾਈਚਾਰੇ ਨੂੰ ਬਚਾਉਣ ਦੀ। ਅੱਜ ਲੋੜ ਹੈ ਸਰ ਸਾਡਾ ਜਿਹੜਾ ਫੰਡਾਮੈਂਟਲ ਰਾਈਟਸ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੀ, ਲੇਕਿਨ ਹੋ ਬਿਲਕੁਲ ਉਲਟਾ ਰਿਹਾ ਸਰ। ਅਸੀਂ ਕਹਿੰਦੇ ਆ ਕਿ 80 ਕਰੋੜ ਲੋਕਾਂ ਨੂੰ ਫ੍ਰੀ ਚ ਅਨਾਜ ਦਿੱਤਾ ਜਾਂਦਾ ਹੈ। 150 ਕਰੋੜ ਚੋਂ 80 ਕਰੋੜ ਲੋਕਾਂ ਨੂੰ ਫ੍ਰੀ ਚ ਅਨਾਜ ਦਿੱਤਾ ਜਾਂਦਾ ਹੈ ਸਰ। ਰਾਸ਼ਨ ਜਿਹੜਾ ਦੋ ਟਾਈਮ ਦਾ ਫ੍ਰੀ ਦਿੱਤਾ ਜਾਂਦਾ ਹੈ, ਤੇ ਫਿਰ ਉਹਨਾਂ ਲੋਕਾਂ ਦੇ ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ ਕੌਣ ਇੰਸ਼ੋਰ ਕਰੂਗਾ ਸਰ? ਇਹ ਆਤਮ ਚਿੰਤਨ ਕਰਨ ਦਾ ਸਮਾਂ ਹੈ, ਇਹ ਆਤਮ ਚਿੰਤਨ ਕਰਨ ਦੀ ਲੋੜ ਹੈ। ਸਾਡੇ ਇੰਸਟੀਟਿਊਸ਼ਨ ਸਰ, ਕਿਸੇ ਵੀ ਡੈਮੋਕ੍ਰੈਟਿਕ ਜਿਹੜੀ ਕੰਟਰੀ ਹੈ ਉਹਦੀਆਂ ਸੰਸਥਾਵਾਂ, ਉਹਨਾਂ ਦੀ ਜਿਹੜੀ ਆਟੋਨਮੀ ਹੈ, ਉਹਨਾਂ ਦੀ ਇੰਡੀਪੈਂਡੈਂਸ ਮਜ਼ਬੂਤ ਹੋਣੀ ਚਾਹੀਦੀ ਹੈ। ਲੇਕਿਨ ਚਾਹੇ ਇਲੈਕਸ਼ਨ ਕਮਿਸ਼ਨ ਦੀ ਗੱਲ ਕਰ ਲਈਏ, ਚਾਹੇ ਜੁਡੀਸ਼ਰੀ ਦੀ ਗੱਲ ਕਰ ਲਈਏ, ਹਰੇਕ ਸਾਡੀ ਸੰਸਥਾ ਤੇ ਸਵਾਲ ਖੜੇ ਹੋ ਰਹੇ ਸਰ। ਆ ਪਿੱਛੇ ਜੇ ਦੇਖਿਆ ਆਪਾਂ, ਇਲਾਹਾਬਾਦ ਦੇ ਆਨਰੇਬਲ ਜੱਜ ਸਾਹਿਬ ਨੇ ਪਬਲਿਕਲੀ ਕਿਸ ਤਰੀਕੇ ਨਾਲ ਭਾਸ਼ਣ ਦਿੱਤਾ, ਜਿਸ ਤਰੀਕੇ ਨਾਲ ਕਮਿਊਨਲ ਔਰ ਧਾਰਮਿਕ ਭਾਵਨਾਵਾਂ ਭੜਕਾਉਣ ਵਾਲਾ ਭਾਸ਼ਣ ਇੱਕ ਆਨਰੇਬਲ ਜੱਜ ਦੇਣਗੇ, ਫਿਰ ਜੁਡੀਸ਼ਰੀ ਦੀ ਇੰਡੀਪੈਂਡੈਂਸ ਮਜ਼ਬੂਤ ਨਹੀਂ ਹੋ ਸਕਦੀ।
आप कृपया कंक्लूड कीजिएगा, कंक्लूड कीजिएगा प्लीज।
ਸਰ, ਮੈਂ ਬਸ ਲਾਸਟ ਹੀ ਹੈ ਮੇਰੀ ਸਰ, ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ ਬੇਨਤੀ ਹੈ ਅੱਜ ਟਾਈਮ ਸੀ, ਅੱਜ ਸਮਾਂ ਸੀ। ਅੱਜ 75 ਸਾਲ ਬਾਅਦ ਅਸੀਂ ਆਤਮ ਪੜਚੋਲ ਕਰ ਰਹੇ ਹਾਂ। ਇਹ ਦੇਖਣਾ ਪਊਗਾ, Punjab ਵਰਗਾ ਸੂਬਾ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਸਭ ਤੋਂ ਵੱਧ ਮੁਸ਼ਕਲਾਂ ਝੱਲੀਆਂ। ਸਰ, ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਨੁਕਸਾਨ ਹੋਇਆ Punjab ਤੇ ਵੈਸਟ ਬੰਗਾਲ ਦਾ ਹੋਇਆ। ਉਸ Punjab ਨੂੰ ਉਹਦੀ ਆਪਣੀ ਰਾਜਧਾਨੀ ਜਿਹੜੀ ਆ ਅੱਜ ਦਿੱਤੀ ਨਹੀਂ ਜਾ ਰਹੀ। ਇਸ ਹੱਦ ਤੱਕ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਾ ਰਹੀ ਹੈ। ਸਰ, ਇਸ ਤੇ ਪਹਿਰਾ ਦੇਣ ਦੀ ਲੋੜ ਹੈ, ਇਸ ਤੇ ਵਿਚਾਰ ਕਰਨ ਦੀ ਲੋੜ ਹੈ ਭਾਰਤ ਸਰਕਾਰ ਨੂੰ। ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਲੋਕਾਂ ਨੂੰ ਵੰਡਣ ਪਾਉਣ ਦੀ ਬਜਾਏ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਜਿਹੜਾ ਸਾਡਾ ਸੰਵਿਧਾਨ ਹੈ, ਉਹਦੇ ਤੇ ਪਹਿਰਾ ਦੇਣ ਦੀ ਲੋੜ ਹੈ। ਅੱਜ ਸਾਰਾ ਕੁਝ ਠੀਕ ਨਹੀਂ ਹੈ ਸਰ, ਅੱਜ ਬਿਲਕੁਲ ਵੀ ਸਾਰਾ ਕੁਝ ਠੀਕ ਨਹੀਂ ਹੈ। ਹਰ ਰੋਜ਼ ਧਾਰਮਿਕ ਆਜ਼ਾਦੀ ਦੇ ਨਾਂ ਤੇ, ਧਾਰਮਿਕ ਭਾਵਨਾਵਾਂ ਦੇ ਨਾਂ ਤੇ ਲੋਕਾਂ ਨਾਲ ਭੇਦਭਾਵ ਕੀਤਾ ਜਾ ਰਿਹਾ, ਉਹਨਾਂ ਦੇ ਖਾਣ ਪੀਣ ਨਾਲ, ਉਹਨਾਂ ਦੇ ਪਹਿਰਾਵੇ ਨਾਲ ਭੇਦ ਕੀਤਾ ਜਾ ਰਿਹਾ ਹੈ। ਆਪਾਂ ਦੇਖਿਆ ਸਰ, ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਨਾਲ ਜੰਮੂ ਕਸ਼ਮੀਰ ਤੋਂ ਬਾਅਦ ਮਣੀਪੁਰ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਹਰ ਹਾਲਾਤ 'ਚ ਹਰ ਤਰੀਕੇ ਨਾਲ ਜਿਹੜੀ ਸਰਕਾਰ ਹੈ ਸਾਡੇ ਮੁਲਕ ਦੀ, ਉਹ ਜਿਹੜੀ ਮਾਈਨੋਰਟੀ ਦੇ ਹੱਕਾਂ ਤੇ ਡਾਕੇ ਮਾਰ ਰਹੀ ਹੈ, ਦਲਿਤ ਭਾਈਚਾਰੇ ਦੇ ਹੱਕਾਂ ਤੇ ਡਾਕੇ ਵੱਜ ਰਹੇ ਆ ਸਰ।
धन्यवाद, धन्यवाद। माननीय श्री हाईवे ईडन,
ਹਰ ਰੋਜ਼ ਲੋਕਾਂ ਦੇ ਪਹਿਰਾਵੇ ਨੂੰ ਦੇਖ ਕੇ, ਲੋਕਾਂ ਦੀ ਜਾਤ ਨੂੰ, ਧਰਮ ਨੂੰ ਦੇਖ ਕੇ।
धन्यवाद। आप बैठिएगा, धन्यवाद।